ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਨੂੰ ਸੁਣ ਕੇ ਤੁਸੀਂ ਵੀ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ, ਕਿਉਂਕਿ ਇੱਕ ਸਮਾਜ ਦੇ ਵਿੱਚ ਰਹਿੰਦੇ ਹੋਏ ਇਹ ਜਿਹੜੀ ਹਰਕਤ ਕੁਝ ਲੋਕਾਂ ਦੁਆਰਾ ਕੀਤੀ ਗਈ ਸੀ, ਸ਼ਾਇਦ ਇਹ ਹਰਕਤ ਕਰਨ ਤੋਂ ਬਾਅਦ ਇਸ ਸਮਾਜ ਦੇ ਵਿੱਚ ਇਹ ਰਹਿਣ ਦੇ ਕਾਬਲ ਨਹੀਂ ਸਨ। ਜਦੋਂ ਇਹ ਤੁਸੀਂ ਪੂਰੀ ਸਟੋਰੀ ਸੁਣੋਗੇ ਤਾਂ ਤੁਹਾਨੂੰ ਵੀ ਯਕੀਨ ਨਹੀਂ ਹੋਵੇਗਾ ਕਿ ਵਾਕਈ ਹੀ ਅੱਜ ਦੀ ਦੁਨੀਆ ਦੇ ਵਿੱਚ ਆਪਣੀ ਸਰੀਰਕ ਸੰਤੁਸ਼ਟੀ ਨੂੰ ਪੂਰਾ ਕਰਨ ਦੇ ਲਈ ਲੋਕ ਕਿਸ ਹੱਦ ਤੱਕ ਚਲੇ ਜਾਂਦੇ ਨੇ। ਇਸ ਸਟੋਰੀ ਦੇ ਵਿੱਚ ਦੋ ਦੋਸਤ ਹੁੰਦੇ ਨੇ। ਦੋਨੇ ਦੋਸਤ ਆਪਣੀ ਆਪਣੀ ਪਤਨੀ ਦੀ ਇੱਕ ਦੂਜੇ ਦੇ ਨਾਲ ਅਦਲਾ ਬਦਲੀ ਕਰਦੇ ਨੇ ਤੇ ਫਿਰ ਦੂਸਰੇ ਦੀ ਪਤਨੀ ਦੇ ਨਾਲ ਸੰਬੰਧ ਬਣਾਉਂਦੇ ਨੇ। ਇਹਦੇ ਵਿੱਚ ਇਹਨਾਂ ਦੋਨਾਂ ਦਾ ਸਾਥ ਦਿੱਤਾ ਸੀ ਇਹਨਾਂ ਦੋਨਾਂ ਦੀਆਂ ਪਤਨੀਆਂ ਨੇ। ਇਹਨਾਂ ਦੀਆਂ ਪਤਨੀਆਂ ਵੀ ਚਾਰ ਪੰਜ ਦਿਨ ਤੱਕ ਮਜ਼ੇ ਲੈਂਦੀਆਂ ਰਹੀਆਂ ਤੇ ਫਿਰ ਆਪਣੇ ਆਪਣੇ ਪਤੀ ਦੇ ਕੋਲ ਆ ਜਾਂਦੀਆਂ ਨੇ। ਸਮਾਜ ਦੇ ਵਿੱਚ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੋਈ ਕਿ ਇਹਨਾਂ ਦੋਨਾਂ ਦੋਸਤਾਂ ਦੇ ਵਿੱਚ, ਇਹਨਾਂ ਚਾਰਾਂ ਜਾਣਿਆਂ ਦੇ ਵਿੱਚ ਇਹੋ ਜਿਹਾ ਖੇਡ ਖੇਡਿਆ ਜਾ ਰਿਹਾ ਸੀ। ਤੇ ਹੱਦ ਤੇ ਉਦੋਂ ਹੋ ਗਈ ਜਦੋਂ ਇਹ ਖੇਡ ਖੇਡਿਆ ਜਾ ਰਿਹਾ ਸੀ ਤਾਂ ਇਹਨਾਂ ਦੋਨਾਂ ਦੋਸਤਾਂ ਨੂੰ ਇੱਕ ਦੂਸਰੇ ਦੀ ਪਤਨੀ ਦੇ ਨਾਲ ਪਿਆਰ ਹੋ ਜਾਂਦਾ ਹੈ। ਫਿਰ ਜਦੋਂ ਇਹ ਕੇਸ ਪੁਲਿਸ ਦੇ ਕੋਲ ਪਹੁੰਚਦਾ ਹੈ ਤੇ ਫਿਰ ਇਹ ਘਟਨਾ ਸੋਸ਼ਲ ਮੀਡੀਆ ਦੇ ਜ਼ਰੀਏ ਬਾਹਰ ਨਿਕਲਦੀ ਹੈ ਤੇ ਲੋਕਾਂ ਦੇ ਸਾਹਮਣੇ ਆਉਂਦੀ ਹੈ। ਜਿਹੜਾ ਜਿਹੜਾ ਵੀ ਇਹ ਗੱਲ ਸੁਣ ਰਿਹਾ ਸੀ, ਉਹ ਇਹੋ ਕਹਿ ਰਿਹਾ ਸੀ ਕਿ ਇਹ ਚਾਰਾਂ ਨੂੰ ਇਸ ਸਮਾਜ ਦੇ ਵਿੱਚ ਰਹਿਣ ਦਾ ਕੋਈ ਵੀ ਹੱਕ ਨਹੀਂ ਹੈ। ਕੀ ਸੀ ਪੂਰਾ ਮਾਜਰਾ, ਆਓ ਤੁਹਾਨੂੰ ਦੱਸਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਇਸ ਤੋਂ ਪਹਿਲਾਂ ਛੋਟੀ ਜੀ ਇੱਕ ਰਿਕੁਐਸਟ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਯੂਪੀ ਦੇ ਲਖਨਊ ਦੇ ਵਿੱਚ ਇੱਕ ਥਾਣਾ ਪੈਂਦਾ ਹੈ ਲੋਹੀ ਕਟਰਾ, ਤੇ ਇਸੇ ਹੀ ਕਟਰਾ ਥਾਣੇ ਦੇ ਵਿੱਚ ਵੀਹ ਅਗਸਤ ਨੂੰ ਇੱਕ ਔਰਤ ਆਉਂਦੀ ਹੈ ਤੇ ਪੁਲਿਸ ਥਾਣੇ ਦੇ ਵਿੱਚ ਆ ਕੇ ਪੁਲਿਸ ਨੂੰ ਕਹਿੰਦੀ ਹੈ ਕਿ ਉਹਦਾ ਜਿਹੜਾ ਪਤੀ ਹੈ, ਜਿਹਦਾ ਨਾਮ ਹੈ ਅਨੂਪ, ਉਹਦੇ ਉੱਤੇ ਜ਼ਬਰਦਸਤੀ ਦਬਾਅ ਬਣਾ ਰਿਹਾ ਹੈ ਕਿ ਉਹ ਉਹਦੇ ਦੋਸਤ ਪੱਪੂ ਦੇ ਨਾਲ ਜਾ ਕੇ ਰਵੇ। ਇਹ ਔਰਤ ਪੁਲਿਸ ਵਾਲਿਆਂ ਨੂੰ ਇਹ ਵੀ ਕਹਿੰਦੀ ਹੈ ਕਿ ਤੁਸੀਂ ਦੱਸੋ ਕਿ ਮੈਂ ਵਿਆਹੀ ਹਾਂ ਅਨੂਪ ਦੇ ਨਾਲ ਤੇ ਮੈਂ ਹੁਣ ਉਹਦੇ ਦੋਸਤ ਪੱਪੂ ਦੇ ਨਾਲ ਜਾ ਕੇ ਕਿਉਂ ਰਵਾਂ। ਹੁਣ ਇਸ ਥਾਣੇ ਦੇ ਵਿੱਚ ਐਸਐਚਓ ਸਾਹਿਬ ਅਭੇ ਮੋਰੀਆ ਇਸ ਔਰਤ ਨੂੰ ਪੁੱਛਦੇ ਨੇ ਕਿ ਤੇਰਾ ਪਤੀ ਇਦਾਂ ਕਿਉਂ ਕਰ ਰਿਹਾ ਹੈ। ਹੁਣ ਇਹ ਔਰਤ, ਜਿਹਦਾ ਨਾਮ ਹੈ ਸਵਿਤਾ, ਸਵਿਤਾ ਹੁਣ ਐਸਐਚਓ ਸਾਹਿਬ ਨੂੰ ਦੱਸਦੀ ਹੈ ਕਿ ਜਿਹੜਾ ਇਹਦਾ ਪਤੀ ਹੈ ਅਨੂਪ, ਉਹਨੇ ਪੱਪੂ ਦੀ ਘਰਵਾਲੀ ਨੂੰ ਆਪਣੇ ਨਾਲ ਰੱਖਿਆ ਹੋਇਆ ਹੈ ਤੇ ਹੁਣ ਮੇਰਾ ਪਤੀ ਮੈਨੂੰ ਪੱਪੂ ਦੇ ਕੋਲ ਭੇਜ ਰਿਹਾ ਹੈ, ਆਪਣਾ ਹਿਸਾਬ ਬਰਾਬਰ ਕਰਨਾ ਚਾਹੁੰਦਾ ਹੈ। ਜਦੋਂ ਇਹ ਗੱਲ ਪੁਲਿਸ ਵਾਲੇ ਸੁਣਦੇ ਨੇ ਤਾਂ ਉਹ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਹੁਣ ਫੌਰਨ ਐਸਐਚਓ ਸਾਹਿਬ ਵੱਲੋਂ ਉਸ ਅਨੂਪ ਨਾਮ ਦੇ ਬੰਦੇ ਨੂੰ ਫੋਨ ਕੀਤਾ ਜਾਂਦਾ ਹੈ ਤੇ ਫਿਰ ਪੱਪੂ ਨੂੰ ਵੀ ਫੋਨ ਕੀਤਾ ਜਾਂਦਾ ਹੈ ਤੇ ਉਹਦੀ ਪਤਨੀ ਜਿਹੜੀ ਰਾਧਿਕਾ ਹੁੰਦੀ ਹੈ, ਉਹਨੂੰ ਵੀ ਫੋਨ ਕੀਤਾ ਜਾਂਦਾ ਹੈ। ਤਿੰਨਾਂ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ।
ਜਦੋਂ ਹੁਣ ਇਹਨਾਂ ਚਾਰਾਂ ਨੂੰ ਬਿਠਾ ਕੇ ਪੁੱਛਿਆ ਜਾਂਦਾ ਹੈ ਤਾਂ ਕਹਾਣੀ ਕੁਝ ਇਸ ਤਰ੍ਹਾਂ ਨਿਕਲਦੀ ਹੈ। ਹੁਣ ਇਹ ਜਿਹੜਾ ਪੱਪੂ ਸੀ, ਇਹ ਦੱਸਦਾ ਹੈ ਕਿ ਸੱਤ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ ਰਾਧਿਕਾ ਨਾਮ ਦੀ ਕੁੜੀ ਦੇ ਨਾਲ। ਵਿਆਹ ਕਰਨ ਤੋਂ ਬਾਅਦ ਇਹ ਅਹਿਮਦਾਬਾਦ ਦੇ ਵਿੱਚ ਨੌਕਰੀ ਕਰਦਾ ਸੀ ਤੇ ਅਨੂਪ ਵੀ ਇਹਦੇ ਨਾਲ ਨੌਕਰੀ ਕਰਦਾ ਸੀ। ਇਹ ਹੁਣ ਅਹਿਮਦਾਬਾਦ ਦੇ ਵਿੱਚ ਦੋਨੇ ਜਾਣੇ ਚਲੇ ਜਾਂਦੇ ਨੇ। ਪਿੱਛੇ ਇਹਦੀ ਜਿਹੜੀ ਮਾਂ ਸੀ ਤੇ ਰਾਧਿਕਾ ਸੀ, ਯਾਨੀ ਕਿ ਇਹਦੀ ਘਰਵਾਲੀ, ਇਹ ਦੋਨੇ ਜਾਣੀਆਂ ਇੱਥੇ ਪਿੰਡ ਦੇ ਵਿੱਚ ਰਹਿ ਜਾਂਦੀਆਂ ਨੇ। ਹੁਣ ਦੋ ਸਾਲ ਬਾਅਦ ਅਨੂਪ ਦਾ ਵੀ ਵਿਆਹ ਹੋ ਜਾਂਦਾ ਹੈ। ਹੁਣ ਵਿਆਹ ਤੋਂ ਬਾਅਦ ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਉਧਰ ਪੱਪੂ ਦੀ ਵੀ ਲਾਈਫ ਬਹੁਤ ਵਧੀਆ ਚੱਲ ਰਹੀ ਸੀ ਤੇ ਅਨੂਪ ਵੀ ਵਿਆਹ ਕਰਾ ਕੇ ਬਹੁਤ ਖੁਸ਼ ਸੀ। ਪਰ ਹੁਣ ਇਹਨਾਂ ਦੋਨਾਂ ਨੇ ਸਲਾਹ ਬਣਾਈ ਕਿ ਕਿਉਂ ਨਾ ਆਪਾਂ ਆਪਣੀ ਆਪਣੀ ਔਰਤ ਨੂੰ ਆਪਣੇ ਨਾਲ ਹੀ ਅਹਿਮਦਾਬਾਦ ਦੇ ਵਿੱਚ ਲੈ ਜਾਈਏ, ਜਿੱਥੇ ਦੋਨੇ ਜਾਣੇ ਕੰਮ ਕਰਦੇ ਨੇ, ਕਿਉਂਕਿ ਇਹਨਾਂ ਨੂੰ ਰੋਟੀ ਪਾਣੀ ਬਣਾਉਣ ਦੀ ਵਿੱਚ ਥੋੜ੍ਹੀ ਤੰਗੀ ਆਉਂਦੀ ਸੀ। ਇਸ ਕਰਕੇ ਇਹ ਦੋਨੇ ਜਾਣੇ ਆਪਣੀਆਂ ਆਪਣੀਆਂ ਪਤਨੀਆਂ ਨੂੰ ਜਿੱਥੇ ਕੰਮ ਕਰਦੇ ਸਨ ਅਹਿਮਦਾਬਾਦ ਦੇ ਵਿੱਚ ਲੈ ਕੇ ਆ ਜਾਂਦੇ ਨੇ। ਹੁਣ ਇਹ ਦੋਨੇ ਜਾਣੇ ਜਿਗਰੀ ਦੋਸਤ ਸਨ। ਇਹਨਾਂ ਨੇ ਅਹਿਮਦਾਬਾਦ ਦੇ ਵਿੱਚ ਦੋਨਾਂ ਨੇ ਕਮਰੇ ਵੀ ਬਿਲਕੁਲ ਲਾਗੇ ਲਾਗੇ ਲਏ ਹੋਏ ਸਨ। ਹੁਣ ਇਹਨਾਂ ਦੀ ਜਿਹੜੀ ਦੋਸਤੀ ਸੀ ਉਹ ਤੇ ਬੰਦਿਆਂ ਬੰਦਿਆਂ ਦੇ ਵਿੱਚ ਦੋਸਤੀ ਸੀ, ਪਰ ਜਿਹੜਾ ਅਨੂਪ ਸੀ ਇਹਦੇ ਹੁਣ ਸਬੰਧ ਪੱਪੂ ਦੀ ਘਰਵਾਲੀ ਰਾਧਿਕਾ ਦੇ ਨਾਲ ਪੈਣੇ ਸ਼ੁਰੂ ਹੋ ਗਏ ਸਨ। ਇਹ ਆਪਣੀ ਪਤਨੀ ਵੱਲ ਧਿਆਨ ਘੱਟ ਦਿੰਦਾ ਸੀ ਤੇ ਰਾਧਿਕਾ ਦੇ ਵੱਲ ਧਿਆਨ ਜ਼ਿਆਦਾ ਦਿੰਦਾ ਸੀ। ਹੁਣ ਜਦੋਂ ਪੱਪੂ ਕੰਮ ਤੇ ਚਲਾ ਜਾਂਦਾ ਸੀ ਤਾਂ ਇਹ ਅਨੂਪ ਕਈ ਵਾਰੀ ਛੁੱਟੀ ਮਾਰ ਕੇ ਘਰ ਆ ਜਾਂਦਾ ਸੀ ਤੇ ਘਰ ਆ ਕੇ ਰਾਧਿਕਾ ਦੇ ਨਾਲ ਕਮਰੇ ਦੇ ਵਿੱਚ ਉਹਦੇ ਨਾਲ ਸੰਬੰਧ ਬਣਾਉਂਦਾ ਸੀ। ਇੱਕ ਬੰਨੇ ਇਹ ਇੱਕ ਦੂਜੇ ਨੂੰ ਜਿਗਰੀ ਦੋਸਤ ਕਹਿੰਦੇ ਸਨ ਤੇ ਦੂਜੇ ਬੰਨੇ ਦੋਸਤ ਦੀ ਪਤਨੀ ਦੇ ਉੱਤੇ ਇਹ ਮਾੜੀ ਅੱਖ ਰੱਖਦੇ ਸਨ। ਪੱਪੂ ਦੀ ਘਰਵਾਲੀ ਸੀ, ਇਹ ਵੀ ਉਹੋ ਜਿਹੀ ਹੀ ਨਿਕਲਦੀ ਹੈ। ਇਹ ਵੀ ਪੂਰੀ ਲਾਈਨ ਦਿੰਦੀ ਸੀ ਅਨੂਪ ਨੂੰ। ਪੱਪੂ ਤੇ ਜਿਹੜਾ ਅਨੂਪ ਸੀ, ਇਹ ਦੋਨੇ ਸ਼ਰਾਬ ਪੀਣ ਦੇ ਆਦੀ ਸਨ। ਇਹ ਕੀ ਕਰਦੇ ਨੇ ਕਿ ਇੱਕ ਦਿਨ ਬੈਠ ਕੇ ਦੇਰ ਰਾਤ ਤੱਕ ਸ਼ਰਾਬ ਪੀਂਦੇ ਨੇ। ਸ਼ਰਾਬ ਪੀ ਕੇ ਜਿਹੜਾ ਅਨੂਪ ਹੈ ਉਹ ਪੱਪੂ ਨੂੰ ਕਹਿੰਦਾ ਹੈ ਕਿ ਮੇਰੀ ਪਤਨੀ ਜਿਹੜੀ ਹੈ ਉਹ ਬਿਲਕੁਲ ਹਜੇ ਅਨਟੱਚ ਹੈ ਤੇ ਕੀ ਤੂੰ ਮੇਰੀ ਪਤਨੀ ਨੂੰ ਆਪਣੇ ਕੋਲ ਰੱਖ ਸਕਦਾ ਹਾਂ? ਮੈਂ ਤੇਰੀ ਪਤਨੀ ਦੇ ਨਾਲ ਰਵਾਂਗਾ ਤੇ ਤੂੰ ਮੇਰੀ ਪਤਨੀ ਦੇ ਨਾਲ ਰਵੀਂ, ਕਿਉਂਕਿ ਆਪਾਂ ਦੋਨੇ ਜਿਗਰੀ ਦੋਸਤ ਹਾਂ ਤੇ ਆਪਾਂ ਆਪਣੀਆਂ ਪਤਨੀਆਂ ਬਦਲ ਸਕਦੇ ਹਾਂ। ਪੱਪੂ ਆਪਣੀ ਘਰਵਾਲੀ ਨੂੰ ਰਾਧਿਕਾ ਨੂੰ ਅਨੂਪ ਦੇ ਕੋਲ ਭੇਜ ਦਿੰਦਾ ਹੈ, ਜਿਹੜੀ ਕਿ ਉਹ ਪਹਿਲਾਂ ਹੀ ਇਹੋ ਕੁਝ ਚਾਹੁੰਦੀ ਸੀ। ਤੇ ਇੱਧਰ ਹੁਣ ਅਨੂਪ ਵੀ ਆਪਣੀ ਘਰਵਾਲੀ ਨੂੰ ਪੱਪੂ ਦੇ ਕੋਲ ਭੇਜ ਦਿੰਦਾ ਹੈ, ਉਹ ਵੀ ਮੰਨ ਜਾਂਦੀ ਹੈ। ਹੁਣ ਚਾਰਾਂ ਦੇ ਵਿੱਚ ਇਹ ਜਿਹੜਾ ਸਿਲਸਿਲਾ ਸੀ ਇਹ ਚੱਲਦਾ ਆ ਰਿਹਾ ਸੀ ਪਿਛਲੇ ਪੰਜ ਛੇ ਮਹੀਨਿਆਂ ਤੋਂ। ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਆਪਣੀਆਂ ਆਪਣੀਆਂ ਜਨਾਨੀਆਂ ਦੀ ਅਦਲਾ ਬਦਲੀ ਕਰਕੇ ਰਹਿ ਰਹੇ ਨੇ ਤੇ ਇੱਥੇ ਜਨਾਨੀਆਂ ਨੂੰ ਵੀ ਮਜ਼ਾ ਆ ਰਿਹਾ ਸੀ। ਪਰ ਹੁਣ ਇਹਨਾਂ ਦੇ ਵਿੱਚ ਇਹ ਜਿਹੜੀ ਦਰਾਰ ਕਿਉਂ ਪਈ, ਇਹ ਉਸ ਸਮੇਂ ਪਈ ਜਿਸ ਸਮੇਂ ਹੁਣ ਅਨੂਪ ਨੇ ਰਾਧਿਕਾ ਦੇ ਨਾਲ ਕੋਰਟ ਮੈਰਿਜ ਕਰ ਲਈ ਸੀ। ਪੱਪੂ ਨੂੰ ਕੋਈ ਵੀ ਇਤਰਾਜ਼ ਨਹੀਂ ਸੀ।
ਹੁਣ ਅਨੂਪ ਨੇ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਪੱਪੂ ਦੇ ਨਾਲ ਜਾ ਕੇ ਰਹਿ ਤੇ ਤੂੰ ਉਹਦੇ ਨਾਲ ਹੀ ਵਿਆਹ ਕਰਵਾ ਲੈ। ਹੁਣ ਦੋ ਤਿੰਨ ਦਿਨ ਤੱਕ ਤਾਂ ਇਹ ਉਹਦੇ ਨਾਲ ਰਹਿੰਦੀ ਹੈ, ਪਰ ਇਹਦੀ ਜਿਹੜੀ ਪਤਨੀ ਸੀ ਅਨੂਪ ਦੀ, ਇਹ ਹੁਣ ਪੱਪੂ ਨੂੰ ਵੀ ਛੱਡ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਹੁਣ ਪੇਕੇ ਘਰ ਆ ਕੇ ਅਨੂਪ ਨੂੰ ਇਹ ਸੱਦਦੀ ਹੈ, ਉਹਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਰਹਿਣਾ ਹੈ, ਮੈਂ ਤੇਰੇ ਨਾਲ ਵਿਆਹ ਕਰਵਾਇਆ ਹੋਇਆ ਹੈ। ਅਨੂਪ ਇਹਨੂੰ ਕਹਿੰਦਾ ਹੈ ਕਿ ਮੈਂ ਤੇ ਕੋਰਟ ਮੈਰਿਜ ਕਰਵਾ ਲਈ ਹੈ ਰਾਧਿਕਾ ਦੇ ਨਾਲ, ਤੇ ਤੂੰ ਜਿਸ ਤਰ੍ਹਾਂ ਪੱਪੂ ਦੇ ਨਾਲ ਇੰਨੇ ਦਿਨ ਰਹਿ ਰਹੀ ਸੀ, ਹੁਣ ਵੀ ਤੂੰ ਉਹਦੇ ਨਾਲ ਹੀ ਰਹਿ ਤੇ ਤੂੰ ਉਹਦੇ ਨਾਲ ਹੀ ਵਿਆਹ ਕਰਵਾ ਲੈ। ਹੁਣ ਅਨੂਪ ਕਹਿੰਦਾ ਹੈ ਕਿ ਆਪਾਂ ਹੁਣ ਇਹ ਪਰਮਾਨੈਂਟ ਲਈ ਆਪਣੀਆਂ ਆਪਣੀਆਂ ਜਨਾਨੀਆਂ ਨੂੰ ਬਦਲ ਲਿਆ ਹੈ। ਪਹਿਲਾਂ ਤੇ ਆਪਾਂ ਦੋ ਚਾਰ ਦਿਨਾਂ ਵਾਸਤੇ ਬਦਲ ਕੇ ਵੇਖਿਆ ਸੀ, ਪਰ ਹੁਣ ਆਪਾਂ ਹਮੇਸ਼ਾ ਦੇ ਲਈ ਆਪਣੀਆਂ ਜਨਾਨੀਆਂ ਬਦਲ ਲਈਆਂ ਨੇ ਤੇ ਤੂੰ ਹੁਣ ਪੱਪੂ ਦੀ ਜਨਾਨੀ ਹੈ, ਨਾ ਕਿ ਤੂੰ ਮੇਰੀ। ਹੁਣ ਅਨੂਪ ਦੀ ਘਰਵਾਲੀ ਸਿੱਧੀ ਜਾਂਦੀ ਹੈ ਥਾਣੇ ਦੇ ਵਿੱਚ ਤੇ ਆਪਣੇ ਪਤੀ ਦੇ ਖਿਲਾਫ ਜਾ ਕੇ ਕੇਸ ਦਰਜ ਕਰ ਦਿੰਦੀ ਹੈ। ਤੇ ਜਦੋਂ ਹੁਣ ਪੁਲਿਸ ਵਾਲੇ ਚਾਰਾਂ ਨੂੰ ਬੁਲਾਉਂਦੇ ਨੇ, ਪੱਪੂ ਵੀ ਮੁੱਕਰ ਜਾਂਦਾ ਹੈ, ਉਹ ਵੀ ਕਹਿੰਦਾ ਹੈ ਕਿ ਮੈਂ ਇਸ ਗੱਲ ਦੇ ਵਿੱਚ ਸ਼ਾਮਲ ਨਹੀਂ ਹਾਂ, ਅਨੂਪ ਨੇ ਮੇਰੀ ਪਤਨੀ ਨੂੰ ਗੱਲਾਂ ਦੇ ਵਿੱਚ ਲਾ ਕੇ ਇਹਨੂੰ ਭਜਾ ਕੇ ਲੈ ਗਿਆ ਤੇ ਇਹਦੇ ਨਾਲ ਜਾ ਕੇ ਕੋਰਟ ਮੈਰਿਜ ਇਹਨੇ ਕਰ ਲਈ। ਦੂਜੇ ਬੰਨੇ ਪੱਪੂ ਦੀ ਘਰਵਾਲੀ ਰਾਧਿਕਾ ਵੀ ਇਹੋ ਕਹਿੰਦੀ ਹੈ ਕਿ ਮੈਂ ਅਨੂਪ ਦੇ ਨਾਲ ਰਹਿਣਾ ਹੈ, ਤੇ ਅਨੂਪ ਵੀ ਕਹਿੰਦਾ ਹੈ ਕਿ ਮੈਂ ਰਾਧਿਕਾ ਦੇ ਨਾਲ ਹੀ ਰਹਿਣਾ ਹੈ। ਜਿਹੜੀ ਸਵਿਤਾ ਹੈ ਉਹ ਕਹਿੰਦੀ ਹੈ ਕਿ ਮੈਂ ਪੱਪੂ ਦੇ ਨਾਲ ਨਹੀਂ ਰਹਿਣਾ, ਆਪਣੇ ਪਤੀ ਅਨੂਪ ਦੇ ਨਾਲ ਰਹਿਣਾ ਹੈ। ਇੱਥੇ ਐਸਐਚਓ ਸਾਹਿਬ ਜਿਹੜੇ ਇਸ ਕੇਸ ਨੂੰ ਹੈਂਡਲ ਕਰ ਰਹੇ ਸਨ, ਉਹ ਵੀ ਵਿਚਾਰੇ ਹੈਰਾਨ ਹੋ ਜਾਂਦੇ ਨੇ, ਇੱਕ ਉਲਝਣ ਦੇ ਵਿੱਚ ਫਸ ਜਾਂਦੇ ਨੇ। ਉਹ ਵੀ ਸੋਚਦੇ ਨੇ ਕਿ ਹੁਣ ਕੀ ਕੀਤਾ ਜਾਵੇ। ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਦੋਨੇ ਦੋਸਤ ਪਹਿਲਾਂ ਆਪਣੀਆਂ ਆਪਣੀਆਂ ਪਤਨੀਆਂ ਦੀ ਅਦਲਾ ਬਦਲੀ ਕਰਕੇ ਰਹਿੰਦੇ ਸਨ ਤੇ ਇਹਦੇ ਵਿੱਚ ਰਾਧਿਕਾ ਨੂੰ ਅਨੂਪ ਦੇ ਨਾਲ ਪਿਆਰ ਹੋ ਗਿਆ ਤੇ ਜਿਸ ਕਰਕੇ ਸਾਰਾ ਮਾਮਲਾ ਇੱਥੋਂ ਤੱਕ ਆਇਆ। ਐਸਐਚਓ ਸਾਹਿਬ ਨੇ ਵੀ ਦੱਸਿਆ ਕਿ ਇਹੋ ਜਿਹਾ ਮਾਮਲਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਇਹੋ ਜਿਹਾ ਕੇਸ ਸਮਾਜ ਦੇ ਲਈ ਬਹੁਤ ਹੀ ਗਲਤ ਸੀ। ਪੁਲਿਸ ਨੇ ਹੁਣ ਅਨੂਪ ਤੇ ਰਾਧਿਕਾ ਦੇ ਉੱਪਰ ਸ਼ਾਂਤੀ ਭੰਗ ਕਰਨ ਦਾ ਕੇਸ ਦਰਜ ਕੀਤਾ ਤੇ ਦੋਨਾਂ ਨੂੰ ਹੁਣ ਜੇਲ੍ਹ ਭੇਜਣ ਦੇ ਲਈ ਤਿਆਰੀ ਕਰ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਕੇਸ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।